ਤਾਂ ਢੋਲ ਵੱਜ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਕਿਸ ਖੁਸ਼ੀ ਦੇ ਵਿੱਚ ਢੋਲ ਵੱਜ ਰਹੇ ਨੇ ਅੱਜ ਲਾਟਰੀਆਂ ਵਾਲੇ ਦੇ? ਗੱਲਬਾਤ ਕਰਾਂਗੇ ਲਾਟਰੀਆਂ ਵਾਲੇ ਨਾਲ ਹੀ, ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਢੋਲ ਕਿਸ ਖੁਸ਼ੀ ਦੇ ਵਿੱਚ ਵੱਜ ਰਹੇ ਨੇ। ਤਾਂ ਲੱਡੂ ਵੰਡੇ ਜਾ ਰਹੇ ਨੇ, ਲੱਗਦਾ ਹੈ ਕੋਈ ਤਕੜਾ ਹੀ ਇਨਾਮ ਲੱਗਿਆ ਹੈ, ਜਿਸ ਤੋਂ ਬਾਅਦ ਫਿਰ ਅੱਜ ਭੰਗੜੇ ਪਾਏ ਜਾ ਰਹੇ ਨੇ। ਢੋਲ ਦੀ ਥਾਪ ਤੇ ਲੱਡੂ ਨਾਲ ਜਿਹੜੇ ਆ ਉਹ ਵੰਡੇ ਜਾ ਰਹੇ ਆ। ਗੱਲਬਾਤ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਰਨ ਬਾਈ ਤੋਂ, ਕੀ ਕਹਿਣਾ ਬਾਈ ਦਾ, ਜਾਣਨ ਦੀ ਕੋਸ਼ਿਸ਼ ਕਰਦੇ ਆ। ਤਾਂ ਲੱਡੂ ਜਿਹੜੇ ਆ ਉਹ ਵੰਡੇ ਜਾ ਰਹੇ ਆ, ਕਿਸ ਗੱਲ ਨੂੰ ਲੈ ਕੇ ਲੱਡੂ ਵੰਡੇ ਜਾ ਰਹੇ ਆ ਅੱਜ ਲਾਟਰੀਆਂ ਵਾਲੇ ਵੱਲੋਂ? ਲੱਗਦਾ ਹੈ ਕੋਈ ਤਕੜਾ ਹੀ ਇਨਾਮ ਲੱਗਿਆ ਹੈ, ਤਾਂ ਜਿਸ ਨੂੰ ਲੈ ਕੇ ਅੱਜ ਲੱਡੂ ਵੰਡੇ ਜਾ ਰਹੇ ਆ, ਭੰਗੜੇ ਪਾਏ ਜਾ ਰਹੇ ਆ, ਢੋਲ ਢੋਲ ਵੱਜ ਰਹੇ ਆ। ਤਾਂ ਗੱਲਬਾਤ ਵੀ ਕਰਾਂਗੇ ਕਰਨ ਬਾਈ ਹੁਣਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ, ਅੱਜ ਕਿਸ ਖੁਸ਼ੀ ਦੇ ਵਿੱਚ ਲੱਡੂ ਜਿਹੜੇ ਹੈਗੇ ਉਹ ਵੰਡੇ ਜਾ ਰਹੇ ਆ, ਢੋਲ ਵੱਜ ਰਹੇ ਆ। ਗੱਲਬਾਤ ਕਰਦੇ ਆ ਕਰਨ ਬਾਈ ਨਾਲ। ਬਾਈ ਜੀ, ਅੱਜ ਕਿਸ ਖੁਸ਼ੀ ਵਿੱਚ ਲੱਡੂ ਵੰਡ ਰਹੇ ਹੋ, ਢੋਲ ਵੱਜ ਰਹੇ ਆ?
ਅੱਜ ਰਾਤ ਕੱਲ ਜਲਾਲਾਬਾਦ ਦੇ ਵਿੱਚ ਜਲਾਲਾਬਾਦ ਦਾ ਸਭ ਤੋਂ ਵੱਡਾ ਪ੍ਰਾਈਜ਼ ਅਠਾਰਾਂ ਲੱਖ ਰੁਪਏ ਦਾ ਛੇ ਰੁਪਏ ਦੇ ਵਿੱਚ ਲੱਗ ਗਿਆ ਹੈ ਜੀ।
ਛੇ ਰੁਪਏ ਚ ਅਠਾਰਾਂ ਲੱਖ ਰੁਪਏ ਦਾ।
ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼, ਜੋ ਕਿ ਜਲਾਲਾਬਾਦ ਦੇ ਵਿੱਚ ਹਾਈਐਸਟ ਪ੍ਰਾਈਜ਼ ਆਪਣੇ ਕੋਲੋਂ ਲੱਗ ਗਿਆ ਜੀ, ਛੇ ਰੁਪਏ ਦੇ ਵਿੱਚ ਅਠਾਰਾਂ ਲੱਖ ਜੀ।
ਇਸ ਤੋਂ ਪਹਿਲਾਂ ਜਲਾਲਾਬਾਦ ਵਿੱਚ ਕਿੰਨੇ ਦਾ ਪ੍ਰਾਈਸ ਲੱਗਾ?
ਇਸ ਤੋਂ ਪਹਿਲਾਂ ਜਲਾਲਾਬਾਦ ਦੇ ਵਿੱਚ ਦਸ ਲੱਖ ਦਾ ਪ੍ਰਾਈਜ਼ ਲੱਗਿਆ, ਉਹ ਵੀ ਆਪਣੀ ਏਜੰਸੀ ਤੋਂ ਹੀ ਲੱਗਿਆ ਸੀਗਾ ਜੀ। ਆਪਣਾ ਹੀ ਰਿਕਾਰਡ ਟੁੱਟ ਗਿਆ, ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਛੇ ਰੁਪਏ ਦੇ ਵਿੱਚ ਲੱਗ ਗਿਆ ਜੀ ਜਲਾਲਾਬਾਦ ਦੇ।
ਸਿਰਫ ਛੇ ਰੁਪਏ।
ਹਾਂਜੀ, ਛੇ ਰੁਪਏ ਦੇ ਵਿੱਚ ਜੀ।
ਤੇ ਬਾਈ, ਕਿੱਥੋਂ ਦੇ ਆ ਜਿਨ੍ਹਾਂ ਨੂੰ ਲੱਗਿਆ ਹੈ?
ਬਾਈ ਉਹ ਅੰਮ੍ਰਿਤਸਰ ਦੇ ਆ ਜੀ, ਉਹ ਫਾਜ਼ਿਲਕਾ ਕੱਲ ਆਏ ਸੀਗੇ ਮੈਰਿਜ ਤੇ, ਤੋਂ ਆਪਣੀਆਂ ਵੀਡੀਓ ਦੇਖਦੇ ਸੀਗੇ। ਉਹ ਆਪਣੇ ਕੋਲੋਂ ਕੱਲ ਲਾਟਰੀ ਪਾ ਕੇ ਗਏ ਸੀਗੇ। ਉਹਨਾਂ ਨੇ ਦੋ ਕਾਪੀਆਂ ਲਈਆਂ ਸੀਗੀਆਂ, ਜੋ ਚੌਵੀ ਸੌ ਰੁਪਏ ਦੇ ਕਰੀਬ ਉਹਨਾਂ ਨੇ ਲਈਆਂ ਸੀਗੀਆਂ ਲਾਟਰੀਆਂ। ਉਹਨਾਂ ਦੇ ਵਿੱਚੋਂ ਉਹਨਾਂ ਦਾ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ। ਆਪਣੀ ਅੱਜ ਉਹਨਾਂ ਨਾਲ ਗੱਲ ਹੋਈ ਆ, ਉਹ ਕੱਲ ਜਾਂ ਪਰਸੋਂ ਤੱਕ ਆਪਣੇ ਕੋਲੇ ਆਣਗੇ, ਆਪਾਂ ਉਹਨਾਂ ਨੂੰ ਵੀ ਮਿਲਵਾਵਾਂਗੇ ਸਾਰਿਆਂ ਦੇ ਨਾਲ ਹੀ ਜੀ।
ਖੁਸ਼ੀ ਹੈ ਫਿਰ, ਅਚੀਵਮੈਂਟ ਹੈ ਇਹ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ
ਇਸ ਤੋਂ ਪਹਿਲਾਂ ਪੰਤਾਲੀ ਹਜ਼ਾਰ, ਨੱਬੇ ਹਜ਼ਾਰ, ਦੋ ਲੱਖ, ਦਸ ਲੱਖ ਤੱਕ ਤਾਂ ਆਪਾਂ
ਹੈ ਜੀ। ਦਸ ਲੱਖ ਤੱਕ ਆਪਣੇ ਕੋਲੋਂ ਨਿਕਲੇ ਸੀ, ਅਠਾਰਾਂ ਲੱਖ ਦਾ ਆਪਣੇ ਕੋਲੇ ਪ੍ਰਾਈਜ਼ ਜਲਾਲਾਬਾਦ ਦੇ ਵਿੱਚ ਹੀ ਪਹਿਲੀ ਵਾਰ ਲੱਗਿਆ ਜੀ। ਛੇ ਰੁਪਏ ਦੇ ਵਿੱਚ ਅਠਾਰਾਂ ਲੱਖ ਦਾ ਪ੍ਰਾਈਜ਼ ਲੱਗਿਆ ਜੀ।
ਤੇ ਭੰਗੜੇ ਪੈ ਰਹੇ ਆ,
ਪੂਰੇ ਜੀ, ਪੂਰੇ ਪੂਰੇ। ਕੱਲ ਆਪਾਂ ਰਾਤ ਵੀ ਵੀਡੀਓ ਬਣਾਈ ਸੀ, ਜੋ ਕੱਲ ਆਪਣੇ ਕੋਲੇ ਕੱਲ ਹੈਟ੍ਰਿਕ ਲੱਗੀ ਹੈ ਜੀ ਇਨਾਮਾਂ ਦੀ, ਇੱਕ ਵਜੇ ਪੰਤਾਲੀ ਹਜ਼ਾਰ, ਨੱਬੇ ਹਜ਼ਾਰ ਤੇ ਰਾਤ ਨੂੰ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ।
ਹੈਟ੍ਰਿਕ ਲੱਗੀ ਤੀਜੀ ਤੇ ਫਿਰ ਸਿਰਾ ਹੀ ਲੱਗ ਗਿਆ।
ਹੈਟ੍ਰਿਕ ਲੱਗੀ ਹੈ ਜੀ। ਹਾਂਜੀ ਹਾਂਜੀ।
ਤਾਂ ਬਿਲਕੁਲ ਅਠਾਰਾਂ ਲੱਖ ਰੁਪਏ ਦਾ ਇਹ ਪ੍ਰਾਈਜ਼ ਲੱਗਿਆ, ਅਠਾਰਾਂ ਲੱਖ ਰੁਪਏ, ਛੇ ਰੁਪਏ ਦੇ ਵਿੱਚ ਅਠਾਰਾਂ ਲੱਖ ਰੁਪਏ ਨਿਕਲਿਆ। ਤੁਹਾਨੂੰ ਦਿਖਾ ਦਈਏ ਟਿਕਟ ਨੰਬਰ ਨੜਿੰਨਵੇਂ ਅੱਠ ਸੌ ਦੋ, sold by Karan Arjun lottery, ਔਰ ਦੱਸ ਦਈਏ ਕਿ ਛੇ ਰੁਪਏ ਦੇ ਵਿੱਚ ਚੌਵੀ ਸੌ ਦੀਆਂ ਬੰਦੇ ਨੇ ਟਿਕਟਾਂ ਖਰੀਦੀਆਂ ਸੀ ਔਰ ਛੇ ਰੁਪਏ ਵਾਲੀ ਦੇ ਵਿੱਚ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ, ਜਿਸ ਤੋਂ ਬਾਅਦ ਹੁਣ ਢੋਲ ਵੱਜ ਰਹੇ ਆ, ਖੁਸ਼ੀ ਮਨਾਈ ਜਾ ਰਹੀ ਹੈ, ਭੰਗੜੇ ਪਾਏ ਜਾ ਰਹੇ ਆ, ਲੱਡੂ ਵੀ ਵੰਡੇ ਜਾ ਰਹੇ ਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲਾਲਾਬਾਦ ਦੇ ਕਰਨ ਅਰਜੁਨ ਲੋਟਰੀ ਏਜੰਸੀ ਤੋਂ, ਜਿੱਥੇ ਢੋਲ ਵੱਜ ਰਹੇ ਆ, ਖੁਸ਼ੀ ਮਨਾ ਰਹੇ ਆ। ਔਰ ਜਲਾਲਾਬਾਦ ਦੇ ਵਿੱਚ ਇਹ ਰਿਕਾਰਡ ਹੈ, ਸਭ ਤੋਂ ਵੱਡਾ ਪ੍ਰਾਈਜ਼ ਜਿਹੜਾ ਹੈਗਾ ਜਲਾਲਾਬਾਦ ਦੇ ਵਿੱਚ ਉਹ ਲੱਗਿਆ ਅਠਾਰਾਂ ਲੱਖ ਰੁਪਏ ਦਾ। ਇਸ ਤੋਂ ਪਹਿਲਾਂ ਦਸ ਲੱਖ ਰੁਪਏ ਦਾ ਪ੍ਰਾਈਜ਼ ਲੱਗਾ ਸੀ, ਉਹ ਵੀ ਇਸੇ ਜਗ੍ਹਾ ਤੋਂ ਕਰਨ ਅਰਜੁਨ ਲੋਟਰੀ ਏਜੰਸੀ ਤੋਂ ਹੀ ਲੱਗਾ ਸੀ। ਔਰ ਹੁਣ ਜਿਹੜਾ ਹੈਗਾ ਇਹ ਅਠਾਰਾਂ ਲੱਖ ਰੁਪਏ ਦਾ ਲੱਗਿਆ, ਜਿਸ ਤੋਂ ਬਾਅਦ ਭੰਗੜੇ ਪੈਂਦੇ ਹੋਏ ਦਿਖਾਈ ਦੇ ਰਹੇ ਨੇ, ਬਾਈ ਹੁਣੀ ਨੱਚ ਰਹੇ ਨੇ। ਛੇ ਰੁਪਏ ਦੇ ਵਿੱਚ ਅਠਾਰਾਂ ਲੱਖ ਦਾ ਇਨਾਮ ਲੱਗਿਆ। ਕਹਿਣਾ ਚਾਹੋਗੇ, ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ,
ਹਾਂਜੀ, ਪਹਿਲਾਂ ਤਾਂ ਸਾਰੇ ਜਲਾਲਾਬਾਦ ਦਾ ਸ਼ੁਕਰੀਆ ਹੈ ਜੀ, ਜੋ ਸਾਡਾ ਸਾਥ ਦੇ ਰਹੇ ਆ, ਜੋ ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਅਸੀਂ ਵੀ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਦੇ ਹਾਂ। ਹਰ ਰੋਜ਼ ਪ੍ਰਾਈਜ਼ ਆ ਰਹੇ ਆ ਜੀ ਸਾਡੇ ਕੋਲੇ ਜਲਾਲਾਬਾਦ ਦੇ ਵਿੱਚ। ਕੱਲ ਜਲਾਲਾਬਾਦ ਦੇ ਵਿੱਚ ਪ੍ਰਾਈਜ਼ ਦੀ ਹੈਟ੍ਰਿਕ ਲੱਗੀ ਹੈ ਜੀ, ਜਿਹਦੇ ਵਿੱਚ ਨੱਬੇ ਹਜ਼ਾਰ, ਪੰਤਾਲੀ ਹਜ਼ਾਰ ਤੇ ਰਾਤ ਨੂੰ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ।
ਕੀ ਕਹਿਣਾ ਚਾਹੋਗੇ? ਅੱਛਾ, ਅਹ ਜਿਹੜੀ ਗੱਲ ਆਪਾਂ ਹਮੇਸ਼ਾ ਕਰਦੇ ਹਾਂ ਕਿ ਤੁਸੀਂ ਪੂਰੇ ਪੈਸੇ ਦੇਣੇ, ਇਹ ਅਠਾਰਾਂ ਲੱਖ ਵੀ
ਹਾਂਜੀ, ਮੈਂ ਹੋ ਜੀ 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 ਉਹੀ ਆਪਾਂ ਇੱਕ ਗੱਲ ਕਰ ਦਿੰਨੇ ਆ।
ਜੀ।
ਇਹ ਵਾਲੀ ਟਿਕਟ ਹੁੰਦੀ ਹੈ ਜੀ ਛੇ ਰੁਪਏ ਵਾਲੀ, ਜਿਸ ਦਾ ਸੈਕਿੰਡ ਪ੍ਰਾਈਜ਼ ਹੁੰਦਾ ਨੌ ਹਜ਼ਾਰ ਰੁਪਇਆ ਜੀ।
ਹਾਂਜੀ। ਹੂੰ
ਨੌ ਹਜ਼ਾਰ ਰੁਪਏ ਤੇ ਕੋਈ ਟੈਕਸ ਨਹੀਂ ਹੁੰਦਾ ਜੀ, ਦਸ ਹਜ਼ਾਰ ਤੋਂ ਉੱਪਰ ਟੈਕਸ ਹੁੰਦਾ।
ਅੱਛਾ।
ਉਸ ਬੰਦੇ ਨੂੰ ਨੌ ਨੌ ਹਜ਼ਾਰ ਦੇ ਦੋ ਸੌ ਪ੍ਰਾਈਜ਼ ਲੱਗੇ ਆ ਜੀ, ਜੋ ਟੈਕਸੇਬਲ ਅਮਾਉਂਟ ਨਹੀਂ ਹੈ ਜੀ।
ਹੂੰ ਅੱਛਾ, ਨੌ ਨੌ ਹਜ਼ਾਰ ਤੇ ਦੋ ਸੌ ਪ੍ਰਾਈਜ਼ ਲੱਗੇ।
ਦੋ ਸੌ ਪ੍ਰਾਈਜ਼ ਲੱਗਿਆ ਜੀ, ਇਕੱਠਾ ਅਠਾਰਾਂ ਲੱਖ ਨਹੀਂ ਲੱਗਿਆ ਜੀ, ਉਹਨੂੰ ਨੌ ਨੌ ਹਜ਼ਾਰ ਦੇ ਦੋ ਸੌ ਪ੍ਰਾਈਜ਼ ਲੱਗੇ ਆ ਜੀ।
ਕਾਪੀਆਂ ਹਾਂ, ਕਿੰਨੇ ਕਾਪੀਆਂ ਖਰੀਦੀਆਂ ਸੀ?
ਇੱਕ ਕਾਪੀ ਹੁੰਦੀ ਆ ਜੀ ਦੋ ਸੌ ਪੇਜ ਦੀ।
ਅੱਛਾ, ਉਹ ਸਾਰੀ ਦੀ ਸਾਰੀ ਲੱਗੀ ਹੁੰਦੀ।
ਹਾਂਜੀ, ਉਹ ਸਾਰੀ ਦੀ ਸਾਰੀ ਲੱਗ ਗਈ।
ਕਿੰਨੇ ਪੈਸੇ ਖਰਚ ਕੀਤੇ ਸੀ?
ਬਾਰਾਂ ਸੌ ਰੁਪਇਆ ਜੀ।
ਹਾਂ,
ਦੋ ਸੌ ਟਿਕਟ ਸੀ, ਛੇ ਰੁਪਏ ਦੀ ਟਿਕਟ ਸੀ, ਬਾਰਾਂ ਸੌ ਰੁਪਇਆ ਟੋਟਲ ਉਹਦੀ ਅਮਾਉਂਟ ਸੀਗੀ। ਉਹਦੇ ਵਿੱਚ ਉਹਨੂੰ ਨੌ ਹਜ਼ਾਰ ਰੁਪਏ ਦੇ ਦੋ ਸੌ ਪ੍ਰਾਈਜ਼ ਲੱਗੇ ਆ ਜੀ, ਜਿਸ ਦੀ ਟੋਟਲ ਅਮਾਉਂਟ ਅਠਾਰਾਂ ਲੱਖ ਰੁਪਇਆ ਬਣਦੀ ਹੈ ਜੀ। ਉਹ ਟੈਕਸੇਬਲ ਅਮਾਉਂਟ ਨਹੀਂ ਹੈ, ਸੋ ਪੂਰੀ ਪੇਮੈਂਟ ਹੀ ਉਹਨਾਂ ਨੂੰ ਦਵਾਵਾਂਗੇ ਅਸੀਂ ਜੀ।
ਠੀਕ, ਪੂਰੀ ਦੀ ਪੂਰੀ ਦਿੱਤੀ। ਹੋਰਨਾਂ ਥਾਂ ਤੇ ਤਾਂ ਕੱਟ ਕੁੱਟ ਲੈਂਦੇ ਨਾ ਟੈਕਸ ਦੇ ਨਾਮ ਤੇ,
ਹੋਰ ਥਾਵਾਂ ਤੇ ਤਾਂ ਦੇਖੋ ਜੀ ਪੰਦਰਾਂ ਲੱਖ ਹੀ ਮਿਲਣਾ ਸੀਗਾ।
ਜਿੱਥੇ ਤੁਸੀਂ ਲੋਕਾਂ ਨੂੰ ਅ, ਇਸ ਪ੍ਰਤੀ ਜਾਗਰੂਕ ਕਰ ਰਹੇ ਹੋ, ਜਿੱਥੇ ਇਨਾਮ ਤੁਹਾਡੇ ਇੰਨੇ ਨਿਕਲ ਰਹੇ ਨੇ, ਉੱਥੇ ਤੁਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰ ਰਹੇ ਹੋ ਕਿ ਲਾਟਰੀ ਦੇ ਉੱਤੇ ਜਿਹੜਾ ਟੈਕਸ ਦੇ ਨਾਂ ਤੇ ਲੁੱਟਿਆ ਜਾਂਦਾ ਹੈ, ਉਸ ਤੋਂ ਕਿਵੇਂ ਬਚਿਆ ਜਾ
ਜੀ। ਹਾਂਜੀ ਹਾਂਜੀ ਜੀ। ਹਾਂਜੀ, ਆਪਾਂ ਅੱਜ ਫੇਰ ਇਹੀ ਗੱਲ ਦੱਸ ਦਿੰਦੇ ਹਾਂ, ਦਸ ਹਜ਼ਾਰ ਤੋਂ ਵੱਧ ਵਿਨਿੰਗ ਦੇ ਉੱਪਰ ਟੈਕਸ ਲੱਗਦਾ ਜੀ ਇੱਕ ਸਿੰਗਲ ਟਿਕਟ ਤੇ।
Single ticket.
ਮੰਨ ਲਓ ਇਸ ਦਾ ਫਿਫਥ ਪ੍ਰਾਈਜ਼ ਨੌਂ ਹਜ਼ਾਰ ਰੁਪਏ ਹੈ, ਉਸ ਤੇ ਕੋਈ ਟੈਕਸ ਨਹੀਂ ਹੈ ਜੀ। ਜਦੋਂ ਆਪਾਂ ਨੌਂ ਹਜ਼ਾਰ ਤੋਂ ਉੱਤੇ ਪੰਜਾਹ ਹਜ਼ਾਰ ਜਾਂ ਪੰਜ ਲੱਖ 'ਚ ਚਲੇ ਜਾਂਦੇ ਹਾਂ ਸਿੰਗਲ ਟਿਕਟ ਤੇ, ਫਿਰ ਟੈਕਸ ਲੱਗਦਾ ਜੀ। ਸਿੰਗਲ ਟਿਕਟ ਦਾ ਦਸ ਹਜ਼ਾਰ ਤੋਂ ਉੱਪਰ ਦਾ ਟੈਕਸ ਹੈ, ਉਸ ਤੋਂ ਪਹਿਲਾਂ ਕੋਈ ਟੈਕਸ ਨਹੀਂ ਹੁੰਦਾ ਜੀ। ਇਹ ਚੀਜ਼ ਤੋਂ ਅਸੀਂ ਅਵੇਅਰ ਕੀਤਾ, ਕਸਟਮਰ ਬਹੁਤ ਅਵੇਅਰ ਵੀ ਹੋਇਆ, ਤਾਂ ਲੋਕਾਂ ਦੀ ਥੋੜੀ ਜਿਹੀ ਠੱਗੀ ਦੁਕਾਨਦਾਰਾਂ ਦੀ ਬੰਦ ਵੀ ਹੋਈ ਹੈ ਜੀ।
ਹੂੰ ਚਲੋ, ਖੁਸ਼ ਹੋ ਫਿਰ ਅੱਜ?
ਹਾਂਜੀ, ਅੱਜ ਆਪਾਂ ਪੂਰੇ ਖੁਸ਼ ਹਾਂ ਜੀ। ਜਲਾਲਾਬਾਦ ਦੇ ਵਿੱਚ ਰਿਕਾਰਡ ਬਣਿਆ, ਹੁਣ ਅਗਲਾ ਛੇ ਕਰੋੜ ਦੀ ਵਾਰੀ ਹੈ ਜੀ।
ਹਾਂ।
ਵਿਸਾਖੀ ਬੰਪਰ ਛੇ ਕਰੋੜ ਦਾ, ਉਹ ਪੂਰੀਆਂ ਚੰਗੀ ਤਰ੍ਹਾਂ ਟਿਕਟਾਂ ਤਸੱਲੀ ਨਾਲ ਵਿਕ ਰਹੀਆਂ ਜੀ। ਅਗਲੀ ਵਾਰੀ ਆਪਣੇ ਕੋਲ ਛੇ ਕਰੋੜ ਦੀ ਹੈ। ਅਸੀਂ ਇਹੀ ਅਪੀਲ ਕਰਦੇ ਹਾਂ, ਤੁਸੀਂ ਲਾਟਰੀ ਪਾਣੀ ਹੈ, ਤੁਸੀਂ ਸਾਡੀਆਂ ਏਜੰਸੀਆਂ, ਸਾਡੇ ਸਟਾਲ, ਸਾਡੇ ਤਿੰਨ ਸਟਾਲ ਹੈ ਜਲਾਲਾਬਾਦ ਦੇ ਵਿੱਚ, ਤੁਸੀਂ ਕਿਸੇ ਵੀ ਸਟਾਲ ਤੋਂ ਲਾਟਰੀ ਪਾ ਸਕਦੇ ਹੋ। ਸਾਡਾ ਇੱਕ ਸਟਾਲ ਹੈ ਜੀ ਨੇੜੇ ਡੀਏਵੀ ਸਕੂਲ ਸਾਹਮਣੇ ਆਰ ਕੇ ਢਾਬਾ, ਸਾਡਾ ਉੱਥੇ ਇੱਕ ਕਾਊਂਟਰ ਹੈ, ਤੁਸੀਂ ਉਸ ਕਾਊਂਟਰ ਤੇ ਜਾ ਕੇ ਟਿਕਟ ਪਾ ਸਕਦੇ ਹੋ। ਇੱਕ ਕਾਊਂਟਰ ਹੈ ਸਾਡਾ ਨੇੜੇ ਪੰਜਾਬ ਨੈਸ਼ਨਲ ਬੈਂਕ, ਜਿੱਥੇ ਪਿਛਲੀ ਵਾਰ ਦਸ ਲੱਖ ਦਾ ਪ੍ਰਾਈਜ਼ ਲੱਗਿਆ ਸੀ, ਤੁਸੀਂ ਉੱਥੇ ਜਾ ਕੇ ਵੀ ਟਿਕਟ ਪਾ ਸਕਦੇ ਹੋ। ਦੁਕਾਨ ਦਾ ਤਾਂ ਫਿਰ ਸਾਰਿਆਂ ਨੂੰ ਪਤਾ ਹੀ ਆ, ਪੂਰੇ ਪੰਜਾਬ ਨੂੰ ਹੀ ਪਤਾ ਹੈ। ਇੱਕ ਛੋਟੀ ਜਿਹੀ ਅਪੀਲ ਮੈਂ ਹੋਰ ਕਰ ਦਿੰਦਾ, ਸਾਡਾ ਐਡਰੈਸ ਹੈ ਜੀ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ। ਬਹੁਤ ਕਸਟਮਰ ਮੋਗੇ ਵਾਲੇ ਜਲਾਲਾਬਾਦ ਪਹੁੰਚ ਰਹੇ ਆ। ਅੱਜ ਵੀ ਕਸਟਮਰ ਆਏ ਸੀਗੇ, ਅਮਰਗੜ੍ਹ ਤੋਂ ਸਪੈਸ਼ਲ ਲਾਟਰੀ ਪਾਉਣ ਆਏ ਸੀਗੇ। ਉਹ ਮੋਗੇ ਵਾਲੇ ਜਲਾਲਾਬਾਦ ਪਹਿਲਾਂ ਗਏ ਆ।
ਉਹ ਈਸਟ ਹੈ, ਇਹ ਵੈਸਟ।
ਹਾਂਜੀ, ਉਹ ਪਹਿਲਾਂ ਜਲਾਲਾਬਾਦ ਮੋਗੇ ਵਾਲੇ ਗਏ ਆ, ਫਿਰ ਉੱਥੇ ਕਾਲ ਕੀਤੀ ਹੈ ਕਿ ਐਡਰੈਸ ਦੱਸੋ, ਫਿਰ ਉਹ ਉਸ ਤੋਂ ਬਾਅਦ ਜਲਾਲਾਬਾਦ ਦੇ ਵਿੱਚ ਆਏ ਆ ਜੀ। ਸੋ ਅਸੀਂ ਇਸ ਲਈ ਦੱਸ ਦਿੰਦੇ ਹਾਂ, district Fazilka ਜੀ।
District Jalalabad West, ਜਲਾਲਾਬਾਦ।
ਹਾਂਜੀ, ਮੁਕਤਸਰ ਰੋਡ ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ, ਕਰਨ ਅਰਜੁਨ ਲਾਟਰੀ ਏਜੰਸੀ ਹੈ ਜੀ ਆਪਣੀ। ਤੁਸੀਂ ਸਾਡੇ ਤਿੰਨਾਂ ਕਾਊਂਟਰਾਂ ਤੋਂ ਕਿਤੋਂ ਵੀ ਪਾ ਸਕਦੇ ਹੋ ਜੀ ਲਾਟਰੀ। ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ ਜੀ।
ਜੀ, ਧੰਨਵਾਦ।
ਜੀ, ਧੰਨਵਾਦ ਜੀ।